ਅਸੀਂ ਵੱਖ-ਵੱਖ ਸਕੂਲਾਂ 'ਚ ਇੰਡਸਟਰੀ 'ਚ ਤੇ ਮਾਲਸ ਵਗੈਰਾ 'ਚ ਸਾਡੇ ਫਾਇਰ ਆਫੀਸਰਸ ਜਗ੍ਹਾ-ਜਗ੍ਹਾ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਨਰਸਿੰਗ ਸਟਾਫ ਆਏ ਹੋਏ ਸਾਡੇ ਕੋਲ ਹੋਸਟ ਕਾਫੀ ਸਕੂਲਾਂ ਦੇ ਬੱਚੇ ਆਏ ਹੋਏ ਜਿਨ੍ਹਾਂ ਨੂੰ ਅਸੀਂ ਅਵੇਅਰ ਵੀ ਕਰਾਂਗੇ ਔਰ ਸਾਡੇ ਇੰਸਟਰੂਮੈਂਟਸ ਔਰ ਸਾਡੇ ਫਾਇਰ ਟ੍ਰੈਂਡਰ ਬਾਰੇ ਪੂਰੀ ਜਾਣਕਾਰੀ ਦੇ ਰਹੇ ਹਾਂ ਸ਼ਹਿਰ ਵਾਸੀ ਨੂੰ ਪਬਲਿਕ ਨੂੰ ਇਹ ਕਹਿਣਾ ਚਾਹਾਂਗਾ ਕਿ ਅੱਗ ਤੇ ਕੰਟਰੋਲ ਕਰਨਾ ਸਿੱਖੋ ਕਈ ਵਾਰ ਹੋ ਜਾਂਦਾ ਅੱਗ ਨੂੰ ਆਪਾਂ ਦੇਖ ਕੇ ਪੈਨਿਕ ਹੋ ਜਨ ਨੇ ਭੱਜ ਜਨ ਨੇ ਉਸ ਨੂੰ ਭੱਜੋ ਨਾ ਅੱਗ ਜਲ ਲੱਗ ਜੀਏ ਤਾਂ ਤੁਰੰਤ ਫਾਇਰ ਵਿਟ ਨੂੰ ਸੂਚਨਾ ਦਿਓ 14 ਅਪ੍ਰੈਲ ਤੋਂ 20 ਅਪ੍ਰੈਲ ਤੱਕ ਚੱਲਣ ਵਾਲੇ ਸਾਡੇ ਫਾਇਰ ਸੇਫਟੀ ਵੀਕ ਦੇ ਦੌਰਾਨ ਅਸੀਂ ਵੱਖ-ਵੱਖ ਸਕੂਲਾਂ 'ਚ ਇੰਡਸਟਰੀ 'ਚ ਦੇ ਮਾਲਸ ਵਗੈਰਾ 'ਚ ਸਾਡੇ ਫਾਇਰ ਆਫਿਸਰ ਜਗ੍ਹਾ-ਜਗ੍ਹਾ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਅੱਜ ਅਸੀਂ ਆਪਣੇ ਸਾਡੇ ਫਾਇਰ ਸਟੇਸ਼ਨ ਜਿਹੜਾ ਹੈੱਡ ਫਾਇਰ ਸਟੇਸ਼ਨ ਸਾਈ ਮਾਰਕੀਟ ਪਟਿਆਲਾ ਵਿਖੇ ਅਸੀਂ ਇੱਕ ਐਗਜ਼ਿਬਿਸ਼ਨ ਲਗਾਈ ਹੈ ਆਪਣੇ ਜਿਹੜੇ ਸਾਡੇ ਫਾਇਰ ਦੇ ਰਿਲੇਟਡ ਇਨਸਟਰੂਮੈਂਟ ਸਨ ਉਹਨਾਂ ਦੀ ਜਾਣਕਾਰੀ ਅਸੀਂ ਸਕੂਲੀ ਬੱਚਿਆਂ ਨੂੰ ਨਰਸਿੰਗ ਸਟਾਫ ਆਏ ਹੋਏ ਸਾਡੇ ਕੋਲ ਹੋਸ ਕਾਫੀ ਸਕੂਲਾਂ ਦੇ ਬੱਚੇ ਆਏ ਹੋਏ ਜਿਨ੍ਹਾਂ ਨੂੰ ਅਸੀਂ ਅਵੇਅਰ ਵੀ ਕਰਾਂਗੇ ਔਰ ਸਾਡੇ ਇਨਸਟਰੂਮੈਂਟਸ ਔਰ ਸਾਡੇ ਫਾਇਰ ਟੈਂਡਰ ਬਾਰੇ ਪੂਰੀ ਜਾਣਕਾਰੀ ਦੇ ਰਹੇ ਹਾਂ ਇਹ ਫੀਲਖਾਨਾ ਸਕੂਲ ਦੇ ਸਰਕਾਰੀ ਫੀਲਖਾਨਾ ਸਕੂਲ ਹੈ ਸਾਡੇ ਜਿੰਦਰਾ ਹਸਪੀਟਲ ਨਰਸਿੰਗ ਕਾਲਜ ਹੈ ਗੁਰੂ ਨਾਨਕ ਨਰਸਿੰਗ ਕਾਲਜ ਹੈ ਹੋਰ ਕਈ ਸਕੂਲਾਂ ਤੋਂ ਬੱਚੇ ਆ ਰਹੇ ਹਨ ਜਿਸ ਤਰ੍ਹਾਂ ਇਸ ਤਰ੍ਹਾਂ ਦੇ ਜਾਈਂ ਉਹਨਾਂ ਦੀ ਇਨਫੋਰਮੇਸ਼ਨ ਤੁਹਾਨੂੰ ਦਤੇ ਜਾ ਬੱਚਿਆਂ ਦਾ ਰੋਜ਼ਾਨਾ ਕਿਹਦਾ ਲੱਗਿਆ ਸਰ ਬੱਚਿਆਂ ਦਾ ਰੋਜ਼ਾਨਾ ਦੇਖੋ ਸਾਡੇ ਫਾਇਰ ਆਫੀਸਰ ਹਰ ਇੱਕ ਚੀਜ਼ ਦੀ ਉਹਨਾਂ ਨੂੰ ਬਰੀਫਲੀ ਦੱਸ ਰਹੇ ਕਿ ਕਿਸ ਕੰਮ ਵਾਸਤੇ ਅਸੀਂ ਕਿਸ ਚੀਜ਼ ਦੀ ਜੂਤ ਪੈਂਦੀ ਹੈ ਤਾਂ ਬੱਚੇ ਬੜੇ ਪਿਆਰ ਨਾਲ ਸੁਣ ਰਹੇ ਹਨ ਜਿਸ ਤੋਂ ਲੱਗਦਾ ਹੈ ਬੱਚਿਆਂ ਨੂੰ ਰੋਜ਼ਾਨਾ ਹੈ ਤਾਂ ਅਫੇਰ ਹੋ ਰਿਹਾ ਬੱਚੇ ਸਿਖਾਇਆ ਗਿਆ ਬੱਚਿਆਂ ਨੂੰ ਬੱਚਿਆਂ ਨੂੰ ਅਸੀਂ ਫਾਇਰ ਸੇਫਟੀ ਦੇ ਰਿਗਾਰਡਿੰਗ ਸਾਰਾ ਕੁਝ ਸਿਖਾ ਰਹੇ ਹਾਂ ਕਿਸ ਤਰ੍ਹਾਂ ਅੱਗ ਤੋਂ ਬਚਿਆ ਜਾ ਸਕਦਾ ਹੈ ਕਿਸ ਤਰ੍ਹਾਂ ਅੱਗ ਤੇ ਕਾਬੂ ਪਾਇਆ ਜਾ ਸਕਦਾ ਹੈ ਕਿਸ ਤਰ੍ਹਾਂ ਸਮਾਨ ਦੀ ਸਾਨੂੰ ਜ਼ਰੂਰਤ ਪੈਂਦੀ ਹੈ ਫਾਇਰ ਸੂਟ ਲੱਗਿਆ ਹੋਇਆ ਤੇ ਉਹ ਬੱਚਿਆਂ ਨੇ ਕਿਸੇ ਨੇ ਦੇਖਿਆ ਹੀ ਨਹੀਂ ਸੀਗਾ ਕਿ ਉਹ ਫਾਇਰ ਇੱਕ ਫਾਇਰਮੈਨ ਦੀ ਸੇਫਟੀ ਵਾਸਤੇ ਅੱਗ ਦੇ ਦੌਰਾਨ ਉਹ ਸੂਟ ਨੂੰ ਅਸੀਂ ਐਗਜ਼ਿਬਿਸ਼ਨ 'ਚ ਲਗਾਇਆ ਹੈ ਸਰ ਪਬਲਿਕ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਸਰ ਮੈਂ ਸ਼ਹਿਰ ਦੇ ਸ਼ਹਿਰ ਵਾਸੀ ਨੂੰ ਪਬਲਿਕ ਨੂੰ ਇਹ ਕਹਿਣਾ ਚਾਹਾਂਗਾ ਕਿ ਅੱਗ ਤੇ ਕੰਟਰੋਲ ਕਰਨਾ ਸਿੱਖੋ ਅੱਗ ਛੋਟੀ ਜੀ ਲੱਗਦੀ ਹੈ ਜੇ ਆਪਾਂ ਉਸ ਨੂੰ ਹੌਸਲੇ ਨਾਲ ਉੱਥੇ ਹੀ ਕਾਬੂ ਕਰ ਦਈਏ ਤਾਂ ਇਹ ਤਾंडव ਨਾ ਕਰੇ ਕਈ ਵਾਰ ਹੋ ਜਾਂਦਾ ਅੱਗ ਨੂੰ ਆਪਾਂ ਦੇਖ ਕੇ ਪੈਨਿਕ ਹੋ ਜਨੇ ਭੱਜ ਜਨਨੇ ਆ ਉਸ ਨੂੰ ਭੱਜੋ ਨਾ ਅੱਗ ਜੇ ਲੱਗ ਜਈਏ ਤਾਂ ਤੁਰੰਤ ਫਾਇਰ ਵਿਟ ਨੂੰ ਸੂਚਨਾ ਦਿਓ ਉਹਨਾਂ ਦੇ ਕੰਟਰੋਲ ਰੂਮ ਤੇ 112 ਨੰਬਰ ਤੇ ਤੇ ਉਸ ਤੋਂ ਬਾਅਦ ਉਸ ਨੂੰ ਕੋਸ਼ਿਸ਼ ਕਰੋ ਤੁਸੀਂ ਉੱਥੇ ਬੁਝਾ ਸਕੋ ਕਿਉਂਕਿ ਅੱਗ ਛੋਟੀ ਜਿਹੀ ਬੁਝਾ ਦਾਂਗੇ ਤਾਂ ਤੰਦਬ ਨਹੀਂ ਕਰੇਗਾ